ਲਓ ਜੀ ਦੋਸਤੋ, ਅੱਜ ਆਪਾਂ ਆਏ ਆ ਢਿੱਲੋਂ ਦੇ ਫਾਰਮ 'ਚ ਤੇ ਇਹ ਲਾਇਆ ਢਿੱਲੋਂ ਨੇ ਖੀਰਾ। ਢਿੱਲੋਂ ਬਹੁਤ ਹੀ ਮਿਹਨਤੀ ਬੰਦਾ ਵਿਚਾਰਾ ਤੇ ਬਹੁਤ ਜ਼ਿਆਦਾ ਸ਼ੌਂਕ ਆ, ਆਪ ਖੇਤਾਂ 'ਚ ਕੰਮ ਕਰਦਾ ਲੇਬਰ ਦੇ ਨਾਲ ਜੁੜ ਕੇ। ਇਹ ਨਹੀਂ ਵੀ ਇਕੱਲੀ ਲੇਬਰ ਛੱਡਤੀ ਤੇ ਆਪ ਨਹੀਂ ਜਾਣਾ। ਉਹਨੂੰ ਦਿਖਾ ਕੇ ਲੈ ਕੇ ਆਉਣਾ ਢਿੱਲੋਂ ਦੇ ਖੀਰੇ ਲਾਏ ਵੇ ਜਿਹੜੇ, ਦੇਖੀ ਜਾਇਓ। ਗਾਂਹ ਦਿਖਾਉਣਾ ਗਾ, ਫਲ ਲੱਗਿਆ, ਫੁੱਲ ਲੱਗਿਆ, ਦੇਖਿਓ। ਆਹ ਦੇਖੋ, ਦਿਖਾਵਾਂ, ਆਹ ਦੇਖੋ ਕੱਲੇ ਕੱਲੇ ਪੱਤੇ ਨਾਲ। ਆਹ ਜਿਵੇਂ ਪੱਤਾ ਹਨਾ, ਇੱਥੇ ਫੁੱਲ ਲੱਗਿਆ, ਆਹ ਇੱਥੇ ਲੱਗਿਆ ਤੇ ਆਹ ਤਾਂ ਲੱਗਿਆ। ਕੱਲੇ ਕੱਲੇ ਜਿੱਥੇ ਇੱਥੇ ਪੱਤਾ ਨਾ, ਕੱਲੇ ਕੱਲੇ ਪੱਤੇ ਨਾਲ। ਪਰ ਬਾਈ ਗੌਰ ਬਾਹਲੀ ਜ਼ਿਆਦਾ ਰੱਖਦਾ, ਗੌਰ ਇੰਨੀ ਜ਼ਿਆਦਾ ਹੈ ਕਿ ਚੌਵੀ ਘੰਟੇ ਇਹਦੇ ਵਿੱਚ ਹੀ ਰਹਿਣ ਵਾਲਾ ਕੰਮ ਆ। ਆਹ ਦੇਖੀ ਚੱਲਿਓ ਨਾਲ ਨਾਲ ਸਾਰੇ ਖੀਰਾ ਟੋਟਲ ਮੈਂ ਦਿਖਾ ਕੇ ਲੈ ਕੇ ਆਉਣਾ। ਆਹ ਇੱਥੇ ਹੁਣ ਪੋਲ ਲਾਉਣੇ ਆ ਇੱਧਰਲੀ ਸਾਈਡ, ਆਹ ਟੋਹੇ ਪੱਟੇ ਪਏ ਆ, ਇਹ 'ਚ ਪੋਲ ਲਾਉਣੇ ਆ, ਪੋਲ ਸਾਰੇ ਲੱਗ ਜਾਣੇ ਆ ਤੇ ਬਾਅਦ ਚ ਐਂ ਤਾਰ ਪਾ ਕੇ ਬੰਨ੍ਹ ਦੇਣੇ ਆ, ਰੱਸੀ ਪਾ ਕੇ। ਤੇ ਉਧਰ ਲਸਣ ਲਾਉਣ ਦਾ ਵੀ ਮੈਂ ਤਰੀਕਾ ਦਿਖਾਉਣਾ ਢਿੱਲੋਂ ਦਾ। ਢਿੱਲੋਂ ਨੇ ਜਿਹੜਾ ਲਸਣ ਲਾਇਆ ਉਹ ਵੀ ਬਹੁਤ ਤਰੀਕੇ ਨਾਲ ਲੱਗਿਆ ਤੇ ਦੇਖੀ ਜਾਇਓ ਧਿਆਨ ਨਾਲ। ਸਾਰੇ ਖੀਰਿਆਂ ਦਾ ਖੇਤ ਹੈ ਇਹ, ਉਹ ਉਹ ਤੱਕ ਲੱਗਿਆ, ਹਾਂ ਤੱਕ ਦਿਖਾ ਕੇ ਲੈ ਕੇ ਆਉਣਾ ਤੁਹਾਨੂੰ ਮੈਂ, ਦੇਖੀ ਜਾਇਓ। ਤੇ ਆਪਾਂ ਘਰੇ ਵੀ ਉਗਾ ਸਕਦੇ ਹਾਂ, ਕੋਈ ਐਡੀ ਗੱਲ ਨਹੀਂ, ਤੇ ਪਰ ਤਜਰਬਾ ਤਜਰਬਾ ਹੋਣਾ ਜ਼ਰੂਰੀ ਆ। ਤੇ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗਿਆ ਤੁਹਾਨੂੰ। ਇਹ ਤੋਂ ਬਾਅਦ ਆਪਾਂ ਵੀਡੀਓ, ਇਸੇ ਵੀਡੀਓ 'ਚ ਹੀ ਲਸਣ ਦੀ ਵੀਡੀਓ ਦਿਖਾਵਾਂਗੇ, ਲਸਣ ਲਾਉਣ ਦਾ ਤਰੀਕਾ ਜਿਹੜਾ ਆਪਾਂ ਘਰੇ ਇੱਕ ਤਾਂ ਥਾਂ ਪੁੱਟਿਆ ਹਨਾ, ਕਹੀ ਨਾਲ ਪੁੱਟ ਲਿਆ, ਥੋੜ੍ਹਾ ਜਿਹਾ ਲਾਉਂਦੇ, ਜਾਣੀ ਕਿ ਆਪਦੇ ਜੋਗਿਆਂ ਪਰਿਵਾਰਕ ਤੌਰ 'ਤੇ। ਘਰੇ ਵੀ ਆਪਾਂ ਕਾਗਜ਼ ਲਿਆ ਕੇ ਉਵੇਂ ਲਾ ਸਕਦੇ ਹਾਂ, ਉਹਦੇ 'ਚ ਪੱਠੇ ਨਹੀਂ ਹੁੰਦੇ। ਉਹ ਆਪਾਂ ਦਿਖਾਵਾਂਗੇ ਤਰੀਕਾ ਕਿਸ ਤਰ੍ਹਾਂ ਦਾ ਕਾਗਜ਼ ਹੁੰਦਾ, ਸਾਰਾ ਕੁਛ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਖੀਰਾ ਲੱਗਿਆ, ਅਰੇ ਆਏ ਆਹ ਦੇਖੀ ਜਾਇਓ। ਆਹ ਦੇਖੋ ਖੀਰਾ ਇੱਥੇ ਲੱਗਿਆ ਨਾ, ਆਹ ਦੇਖੋ ਖੀਰਾ ਲੱਗਿਆ ਨਾ, ਆਹ ਦੇਖ ਕੱਲੇ ਕੱਲੇ ਪੱਤੇ ਨਾਲ ਖੀਰਾ ਲੱਗਿਆ ਵੇ। ਹੁਣ ਲੱਗ ਗਿਆ ਇੱਧਰ ਤਿਆਰ ਬਾਈ, ਸਾਰਾ ਤਿਆਰ ਹੋ ਗਿਆ। ਕੱਲੇ ਕੱਲੇ ਪੱਤੇ ਨਾਲ ਜਿੰਨੀਆਂ ਹਨਾ ਫੁੱਟਾਂ, ਹਰੇਕ ਨਾਲ ਫੁੱਲ ਖੀਰਾ ਲੱਗਿਆ। ਇਹ ਟੰਬੇ ਜਿਹੜੇ ਬਾਅਦ ਚ ਲਾਏ ਆ, ਕਿ ਵੇਲਾ ਹੋਊਗਾ ਉਦੋਂ ਬਾਅਦ ਚ ਲਾਉਣਾ। ਤੇ ਇੱਧਰੋਂ ਬੰਨਣ ਦਾ ਤਰੀਕਾ ਦਿਖਾ ਦਿੰਦਾ ਜੇ ਘਰੇ ਵੀ ਤੁਸੀਂ ਕਰਨਾ ਤਾਂ ਛੋਟੇ ਥਾਂ ਦਾ ਛੋਟੇ ਥੋੜ੍ਹੀਆਂ ਵੱਲਾਂ ਲਾਉਣੀਆਂ। ਦੇਖੋ ਇੱਧਰੋਂ ਟਾਇਰ ਪਾ ਲੈਣਾ ਸਾਈਕਲ ਦਾ, ਇੱਧਰੋਂ ਬੰਨ੍ਹ ਲਿਆ, ਟਾਇਰ ਥੱਲੇ ਗੜਕਾ ਵਿੱਚ ਡੰਡਾ ਕੱਟਤਾ ਵੀ ਤਾਂ ਨੂੰ ਉੱਠੇ ਨਾ। ਉਹ ਤਾਰ ਬੰਨ੍ਹ ਕੇ ਉਹ ਲੈ ਗਏ।
ਇਹਦੇ ਦਿਖਾਉਣਾ ਟਿੰਡੇ, ਦੇਖੀ ਚੱਲਿਓ। ਆਹ ਵੀ ਦੇਖਿਓ, ਚੈੱਕ ਕਰਿਓ, ਚੈੱਕ ਦੇਖਿਓ ਕਿਵੇਂ ਆ, ਇੱਕ ਨੰਬਰ ਆ ਨਾ। ਤੁਹਾਨੂੰ ਲਸਣ ਦੀ ਵੀਡੀਓ ਵੀ ਦਿਖਾਉਣਾ ਇਹ ਤੋਂ ਬਾਅਦ ਵੀ, ਲਸਣ ਲਾਉਣ ਦਾ ਤਰੀਕਾ ਵੀ ਦਿਖਾਉਣਾ ਢਿੱਲੋਂ ਸਾਹਿਬ ਦਾ। ਸ਼ੌਂਕ ਦਾ ਬਾਈ ਕੋਈ ਮੁੱਲ ਨਹੀਂ ਹੁੰਦਾ, ਸ਼ੌਂਕ ਨਾਲੇ ਪੁੰਨ ਨਾਲੇ ਫਲੀਆਂ, ਉਹ ਗੱਲ ਠੀਕ ਆ। ਦਾ ਜਿਹੜੇ ਬੂਟੇ ਨਹੀਂ ਸੋਏ ਆ ਵੀ ਟੋਹਿਆ ਚ, ਉਹਨਾਂ ਚ ਦੁਬਾਰੇ ਬੂਟਿਆਂ ਦੇ ਵੀ ਲਾਏ ਗਏ ਆ। ਬਹੁਤ ਘੈਂਟ ਕੰਮ ਆ ਯਾਰ ਕਰਿਆ ਵਾ ਤੇ।